ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਫੇਰ ਪਹੁੰਚੇ ਹਾਂ ਸੰਧੂ ਨਰਸਰੀ ਤੇ ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ?
ਕੀ ਹਾਲ ਆ ਬਾਈ?
ਹਾਂ ਵਧੀਆ। ਹੋਰ ਲਾਈ ਜਾਂਦੇ ਪਾਣੀ?
ਚੜ੍ਹਦੀ ਕਲਾ, ਚੜ੍ਹਦੀ ਕਲਾ। ਹਾਂਜੀ ਬਾਈ ਜੀ, ਪਾਣੀ ਲਾਈ ਜਾਂਦੇ ਆ ਗੋਭੀ ਨੂੰ। ਅਖੀਰਲਾ ਪਾਣੀ ਆ ਆਪਣਾ।
ਠੀਕ ਹੈ।
ਗੋਭੀ ਵਧੀਆ ਸਾਰੀ ਨੇ ਫੁੱਲ ਚੱਕ ਲਿਆ, ਤਿਆਰ ਆ, ਨਾਲ ਦੀ ਨਾਲ ਵੇਚੀ ਵੀ ਜਾਂਦੇ ਆ।
ਵਧੀਆ ਵਿਕੀ ਜਾਂਦੀ ਆ?
ਹਾਂ, ਬਹੁਤ ਵਧੀਆ, ਬਹੁਤ ਵਧੀਆ ਜੀ।
ਠੀਕ ਹੈ। ਗਾਹਕਾਂ ਨੂੰ ਆਉਂਦੀ ਪਸੰਦ?
ਹਾਂਜੀ ਹਾਂ, ਵਧੀਆ ਵਧੀਆ।
ਠੀਕ ਹੈ। ਤੇ ਜਿਹੜੀ ਆਪਾਂ ਪਹਿਲਾਂ ਪਿੱਛੇ ਵੀਡੀਓ ਪਾਈ ਸੀ ਗੋਭੀ ਦੀ ਪਨੀਰੀ ਦੇ ਹਾਈਬ੍ਰਿਡ ਦੀ, ਤੇ ਉਹਦਾ ਕਿੰਨਾ ਕੁ ਰਿਸਪੌਂਸ ਮਿਲਿਆ?
ਉਹ ਬਾਈ ਜੀ ਬਹੁਤ ਵਧੀਆ ਰਿਸਪੌਂਸ ਮਿਲਿਆ, ਬੜੇ ਕਿਸਾਨਾਂ ਦੇ ਫੋਨ ਆ ਵੀ ਰਹੇ ਆ, ਪਨੀਰੀ ਲੈ ਕੇ ਜਾ ਰਹੇ ਆ। ਠੀਕ ਆ, ਤੇ ਹੁਣ ਵੀ ਜੇ ਕਿਸੇ ਕਿਸਾਨ ਭਰਾ ਨੂੰ ਲੋੜ ਹੋਵੇ, ਆਪਣੇ ਕੋਲ ਕਿੱਲਾ ਦੋ ਕਿੱਲਿਆਂ ਦੀ ਪਨੀਰੀ ਤਿਆਰ ਆ, ਲਾਉਣ ਦੇ ਯੋਗ ਆ ਬਿਲਕੁਲ। ਤੁਸੀਂ ਪਨੀਰੀ ਦੇਖ ਸਕਦੇ ਆ।
ਆਹ ਦੇਖ ਸਕਦੇ ਆ ਜੀ, ਬਾਈ ਕੋਲੇ ਪਨੀਰੀ ਬਿਲਕੁਲ ਤਿਆਰ ਹੈ, ਕਿਸੇ ਨੇ ਜਾਣੀ ਹੋ ਤਾਂ ਜਾ ਸਕਦਾ।
ਹਾਂਜੀ, ਹਾਈਬ੍ਰਿਡ ਗਾਰੰਟੀ ਵਾਲੀ ਪਨੀਰੀ ਆ ਜੀ ਆਪਣੀ।
ਤੇ ਹੋਰ ਕੋਈ ਆਪਾਂ ਕੋਈ ਨਵੀਂ ਵੈਰਾਈਟੀ ਤਿਆਰ ਕੀਤੀ ਹੈ?
ਹਾਂਜੀ ਬਾਈ, ਆਪਾਂ ਗੰਢਿਆਂ ਦਾ ਪਨੀਰੀ ਤਿਆਰ ਕੀਤੀ ਆ।
ਹਾਂਜੀ।
ਅੱਜ ਤੋਂ ਵੀਹਾਂ ਦਿਨਾਂ ਨੂੰ ਉਹਦੀ ਪਟਾਈ ਸ਼ੁਰੂ ਕਰ ਦਿਆਂਗੇ।
ਠੀਕ ਹੈ ਜੀ।
ਹਾਈਬ੍ਰਿਡ ਗੰਢਾ ਡਬਲ ਜ਼ੀਰੋ ਡਬਲ ਸੈਵਨ ਵੈਰਾਈਟੀ ਆ, ਨਿਸਰਨ ਦੀ ਆਪਣੀ ਬਿਲਕੁਲ ਗਾਰੰਟੀ ਹੋਊਗੀ।
ਠੀਕ ਹੈ ਜੀ। ਠੀਕ ਹੈ।
ਬੰਦਾ ਪੰਜ ਮਹੀਨੇ ਛੇ ਮਹੀਨੇ ਉਹਨੂੰ ਸਟੋਰ ਕਰ ਸਕਦਾ, ਖਰਾਬ ਨਹੀਂ ਹੋਊਗਾ, ਗਲੂਗਾ ਨਹੀਂ ਗੰਢਾ।
ਠੀਕ ਹੈ। ਠੀਕ ਹੈ।
ਹਾਂ, ਆਜੋ ਤੁਹਾਨੂੰ ਦਿਖਾਉਣੇ ਆ ਪਨੀਰੀ।
ਤੇ ਤੇ ਇੱਕ ਗੱਲ ਹੋਰ ਸੀ ਬਾਈ, ਪਨੀਰੀਆਂ ਤਾਂ ਬਹੁਤ ਕਿਸਾਨ ਭਰਾ ਬੀਜਦੇ ਆ, ਤੇ ਤੁਹਾਡੀ ਪਨੀਰੀ 'ਚ ਕੀ ਖਾਸ ਹੈ ਐਸਾ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਨਾ, ਫੇਰ ਹੀ ਅਗਲਾ ਗੱਲ।
ਹਾਂਜੀ ਹਾਂਜੀ ਹਾਂਜੀ। ਖਾਸ ਬਾਈ ਜੀ, ਇੱਕ ਤਾਂ ਆਪਣਾ ਛੱਬੀ ਸਤਾਈ ਸਾਲ ਤੋਂ ਪੁਰਾਣਾ ਕੰਮ ਨਰਸਰੀ ਦਾ, ਕੋਈ ਇਹ ਨਹੀਂ ਵੀ ਆਪਾਂ ਐਤਕੀ ਪਹਿਲੀ ਵਾਰ ਸ਼ੁਰੂ ਕੀਤਾ।
ਹਾਂਜੀ ਹਾਂਜੀ ਹਾਂਜੀ।
ਛੱਬੀ ਸਤਾਈ ਸਾਲ ਪੁਰਾਣਾ ਆਪਣਾ ਕੰਮ ਆ, ਆਪਣੇ ਸਾਰੇ ਏਰੀਏ 'ਚ ਲੋਕ ਜਾਣਦੇ ਆ, ਸਾਰਿਆਂ ਨੂੰ ਪਤਾ ਸੰਧੂ ਨਰਸਰੀ ਪਿੰਡ ਭੰਗੇ ਵਾਲਾ।
ਠੀਕ ਹੈ ਜੀ। ਹਾਂਜੀ ਹਾਂਜੀ।
ਐਤਕੀ ਆਪਾਂ ਪਿੰਡ ਸੁੱਖਣ ਵਾਲੇ ਸ਼ੁਰੂ ਕੀਤਾ ਪਨੀਰੀਆਂ ਦਾ ਕੰਮ।
ਠੀਕ ਹੈ ਜੀ।
ਤੇ ਪੁਰਾਣੀ ਨਰਸਰੀ ਆਪਣੀ ਜਿਹੜੀ ਮੇਨ ਨਰਸਰੀ ਸੰਧੂ ਨਰਸਰੀ ਪਿੰਡ ਭੰਗੇ ਵਾਲਾ ਜ਼ਿਲ੍ਹਾ ਮੁਕਤਸਰ, ਉੱਥੇ ਆ।
ਠੀਕ ਹੈ ਜੀ।
ਤੇ ਉੱਥੇ ਹਰ ਫਲਦਾਰ ਬੂਟੇ, ਲੱਕੜ ਦੀ ਵੈਰਾਈਟੀ ਵਾਲੇ, ਸਾਰੀਆਂ ਪਨੀਰੀਆਂ, ਗਮਲੇ, ਹਰੇਕ ਚੀਜ਼ ਆਪਣੇ ਉੱਥੇ ਹੈਗੀ ਆ, ਯਾਨੀ ਗਾਰੰਟੀ ਨਾਲ।
ਠੀਕ ਹੈ। ਤੇ ਬਾਕੀ ਬਾਈ ਨੇ ਜਿਹੜੀ ਪਨੀਰੀ ਤਿਆਰ ਕੀਤੀ ਆ, ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ। ਹਾਂਜੀ ਬਾਈ ਜੀ, ਦੱਸੋ ਕਿਹੜੀ ਸਾਈਡ ਲਗਾਈ ਆ
ਹਾਂ ਚਲੋ ਆਪਾਂ ਦੇਖਦੇ ਹਾਂ।
ਜੀ ਨੂੰ ਹਜੇ?
ਇਹਨੂੰ ਪੰਜ ਕੁ ਦਿਨ, ਪੰਜ ਛੇ ਦਿਨ ਹੋਏ ਆ ਜੀ ਬੀਜੀ ਨੂੰ।
ਠੀਕ ਹੈ ਜੀ।
ਸਾਰਾ ਜਰਮੀਨੇਸ਼ਨ ਦਾ ਬੀਜ ਢੰਗੂਰ ਸਾਰਾ ਵਧੀਆ ਮਾਰਿਆ ਹੈ, ਸਾਰੀ ਉੱਗਰਦੀ ਆਉਂਦੀ ਆ, ਵੇਖੋ ਤੁਸੀਂ।
ਇਹ ਕਿੰਨੇ ਦਿਨਾਂ 'ਚ ਤਿਆਰ ਹੋ ਜੂਗੀ ਪਨੀਰੀ ਤੁਹਾਡੀ?
ਇਹ ਪੱਚੀ ਦਿਨਾਂ ਨੂੰ ਆਪਾਂ ਇਹਦੀ ਪਟਾਈ ਸ਼ੁਰੂ ਕਰ ਦਿਆਂਗੇ। ਕਿਸੇ ਕਿਸਾਨ ਭਰਾ ਨੂੰ ਲੋੜ ਹੋਵੇ ਆਪਣੇ ਨਾਲ ਕੰਟੈਕਟ ਕਰਕੇ ਲੈ ਕੇ ਜਾ ਸਕਦਾ।
ਠੀਕ ਹੈ ਜੀ।
ਪਿੰਡ ਆਪਣਾ ਸੁੱਖਣ ਵਾਲਾ, ਹਰਗੀਵਾਲ ਦੀ ਸੜਕ ਦੇ ਉੱਤੇ ਸਕੂਲ ਦੀ ਬੈਕ ਸਾਈਡ ਆਪਣੀ ਨਰਸਰੀ ਆ, ਜ਼ਿਲ੍ਹਾ ਫਰੀਦਕੋਟ।
ਠੀਕ ਹੈ ਜੀ। ਠੀਕ ਹੈ। ਇੱਕ ਆਪਣਾ ਨਾ ਨੰਬਰ ਵੀ ਦੱਸ ਦਿਓ।
ਨੰਬਰ ਆਪਣਾ ਹੈਗਾ ਜੀ ਨੜਿਨਵੇਂ ਇੱਕ ਅਠਵੰਜਾ ਉੱਨੀ ਅੱਠ ਛੱਬੀ। ਪਿੰਡ 'ਚ ਆ ਕੇ ਕੋਈ ਵੀ ਕਿਸੇ ਨੂੰ ਪੁੱਛ ਸਕਦਾ ਵੀ ਸੰਧੂ ਨਰਸਰੀ ਆ ਉੱਥੇ ਪਨੀਰੀ ਤੇ ਵਾਲੇ ਕੋਲ ਜਾਣਾ, ਤੇ ਤੁਹਾਨੂੰ ਪਤਾ ਦਸ ਐਡਰੈਸ ਦੱਸ ਦੇਣਗੇ ਵੀ ਉੱਥੇ ਆ।
ਠੀਕ।